ਤੁਸੀਂ ਦੇਖ ਰਹੇ ਹੋ ਜਨਹਿਤ ਐਸ਼ੀਤ ਮੇਰੇ ਤੁਹਾਡੇ ਨਾਲ ਜਸਬੀਰ ਗੁਰਦੇ ਸੀ ਪਾਤਣਾਚੇ ਇੱਕ ਟਰੱਕ ਡਰਾਈਵਰ ਅਤੇ ਉਸ ਦੇ ਸਾਥੀ ਭਰਾ ਦੇ ਵੱਲੋਂ ਆਤਮ ਹੱਤਿਆ ਕਰਨ ਦੀ ਖਬਰ ਸਾਹਮਣੇ ਆ ਰਹੀ ਹੈ ਇਹਨਾਂ ਦੋਨਾਂ ਨੇ ਮਰਨ ਤੋਂ ਪਹਿਲਾਂ ਇੱਕ ਵੀਡੀਓ ਬਣਾਈ ਜਿਸ ਵਿੱਚ ਇਹਨਾਂ ਨੇ ਆਪਣਾ ਸਾਰਾ ਦੁੱਖ ਬਿਆਨ ਕੀਤਾ ਕਿ ਆਖਿਰਕਾਰ ਉਹ ਇੱਕ ਹੌਫਨਾ ਕਦਮ ਕਿਉਂ ਚੁੱਕ ਰਹੇ ਨੇ ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਤੇ ਚੋਰੀ ਦਾ ਝੂਠਾ ਇਲਜ਼ਾਮ ਲਗਾਇਆ ਗਿਆ ਹੈ ਕਿ ਲੁਧਿਆਣਾ ਦੇ ਵਿੱਚ ਟਰੱਕ ਦੇ ਵਿੱਚੋਂ 60 ਤੋਂ 65000 ਰੁਪਏ ਉਹਨਾਂ ਨੇ ਚੋਰੀ ਕੀਤੇ ਨੇ ਵੀਡੀਓ ਦੇ ਵਿੱਚ ਉਹਨਾਂ ਨੇ ਰੋਂਦੇ ਹੋਏ ਆਨੇ ਦੱਸਿਆ ਹੈ ਕਿ ਉਹ ਮਹਿਜ 7 ਤੋਂ 8000 ਰੁਪਏ ਪ੍ਰਤੀ ਮਹੀਨਾ ਕਮਾਉਂਦੇ ਨੇ 60 ਤੋਂ 65000 ਰੁਪਏ ਇੰਨੀ ਵੱਡੀ ਰਕਮ ਉਹਨਾਂ ਨੇ ਕਦੀ ਇਕੱਠੀ ਦੇਖੀ ਵੀ ਨਹੀਂ ਉਹਨਾਂ ਨੇ ਇਸ ਵੀਡੀਓ ਦੇ ਵਿੱਚ ਟਰੱਕ ਦੇ ਮਾਲਕ ਦਾ ਨਾਮ ਵੀ ਸਾਂਝਾ ਕੀਤਾ ਉਹਨਾਂ ਨੇ ਕਹਿਆ ਕਿ ਅਸੀਂ ਗਰੀਬ ਜ਼ਰੂਰ ਆਂ ਪਰ ਚੋਰ ਨਹੀਂ ਵੀਡੀਓ ਦੇ ਵਿੱਚ ਉਹ ਇਹ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਸਾਡੇ ਬੱਚੇ ਬਰਬਰ ਦੇ ਨੇ ਇਸ ਉਮਰ ਦੇ ਵਿੱਚ ਉਹਨਾਂ ਦੇ ਮੱਥੇ ਤੇ ਬਦਨਾਮੀ ਦਾ ਕਲੰਕ ਲਗਾ ਦਿੱਤਾ ਗਿਆ ਹੈ ਸਾਨੂੰ ਡਰਾਇਆ ਧਮਕਾਇਆ ਗਿਆ ਹੈ ਇੱਥੋਂ ਤੱਕ ਕਹਿ ਦਿੱਤਾ ਗਿਆ ਹੈ ਕਿ ਤੁਹਾਡੇ ਤੇ ਚਿੱਟੇ ਦਾ ਪਰਚਾ ਪਾ ਦਿੱਤਾ ਜਾਵੇਗਾ ਨਹੀਂ ਤਾਂ ਇਹ ਸਾਰੇ ਪੈਸੇ ਮੋੜ ਦਿਓ ਉਹਨਾਂ ਨੇ ਹੱਥ ਜੋੜ ਕੇ ਵਾਰ-ਵਾਰ ਕਿਹਾ ਕਿ ਅਸੀਂ ਇਹ ਪੈਸੇ ਚੋਰੀ ਨਹੀਂ ਕੀਤੇ ਉਸ ਦਿਨ ਸਾਡੇ ਨਾਲ ਕੀ ਵਾਪਰਿਆ ਸਾਨੂੰ ਕੁਝ ਵੀ ਸਮਝ ਨਹੀਂ ਆਇਆ ਅਸੀਂ ਬੇਹੱਦ ਤੰਗ ਪਰੇਸ਼ਾਨ ਹੋ ਕੇ ਉਹਨਾਂ ਦੀ ਕੁੱਟਮਾਰ ਖਾ ਕੇ ਹੁਣ ਆਪਣੇ ਜੀਵਨ ਲੀਲਾ ਸਮਾਪਤ ਕਰ ਰਹੇ ਹਾਂ ਉਹਨਾਂ ਨੇ ਕਿਹਾ ਹੈ ਕਿ ਸਾਡੇ ਫੋਨ ਦੇ ਵਿੱਚ ਇਹ ਸਾਰੀਆਂ ਵੀਡੀਓਜ਼ ਅਤੇ ਤਸਵੀਰਾਂ ਹੋਣੀਆਂ ਜਿਸ ਦੇ ਕੋਲ ਵੀ ਸਾਡਾ ਫੋਨ ਜਾਵੇ ਉਹ ਆਪਣਾ ਫਰਜ ਸਮਝ ਕੇ ਇਸ ਨੂੰ ਸੋਸ਼ਲ ਮੀਡੀਆ ਤੇ ਸਾਂਝਾ ਜ਼ਰੂਰ ਕਰ ਦੇਵੇ ਅਤੇ ਨਾਲ ਹੀ ਸਾਡੇ ਜਾਣ ਮਗਰੋਂ ਸਾਡੇ ਬੱਚਾ ਨੂੰ ਇਨਸਾਫ ਵੀ ਜ਼ਰੂਰ ਦਵਾਇਆ ਜਾਵੇ। ਇਹ ਚੱਕਰ ਦਾ ਹਿਸਾਬ ਹੈ। ਸਾਰੀਆਂ ਫੋਟੋਆਂ ਇਹ ਦੋਨੇ ਫੋਨਾਂ ਚ ਹੋਣਗੀਆਂ। ਠੀਕ ਹੈ ਭਾਈ। ਖਾਣ ਤੋਂ ਜਦੋਂ ਤੜਫਣ ਲੱਗੇ ਉਦੋਂ ਵੀਡੀਓ ਪਾਉਂਗਾ ਫੇਸਬੁੱਕ ਤੇ ਵੀ ਪਾਉਂਗਾ, ਗਰੁੱਪਾਂ 'ਚ ਵੀ ਪਾਉਂਗਾ। ਠੀਕ ਹੈ ਪਰ ਇੱਕ ਗੱਲ ਕਹਿਣੀ ਚਾਹੁੰਨਾ ਬਾਈ ਨਾ ਮੈਂ ਪਹਿਲਾਂ ਚੋਰ ਸੀ ਨਾ ਮੈਂ ਅੱਜ ਚੋਰ ਆ ਨਾ ਮੇਰਾ ਭਾਈ ਚੋਰ ਸੀ ਨਾ ਮੈਂ ਚੋਰ ਆ ਮੇਰੀ ਗੱਤ ਨੂੰ ਨਹੀਂ ਆਰੀ ਆ ਬੈਠੇ ਸੀ ਤੋਂ ਇਹ ਠੀਕ ਹੈ ਜੇ ਕੋਈ ਬੰਦਾ ਕਹੇ ਦੇ ਸਬੂਤ ਦੇ ਦੂਗਾ ਵੀ ਹਾਂ ਸਾਡੇ ਰਿਹਾ ਚੋਰੀ ਕਰਿਆ ਨੇ ਸਾਡੇ ਪੈਸੇ ਲੈ ਗਿਆ ਸਾਡੀ ਪੇਮੈਂਟ ਕੱਟ ਗਈ ਸਾਡਾ ਐ ਹੋ ਗਿਆ ਤਾਂ ਕੋਈ ਗੱਲ ਨਹੀਂ ਬਾਈ بے ਸ਼ੱਕ ਨਾਲ ਸਾਥ ਦਿਓ ਪਰ ਅਸੀਂ ਆਪਣੀ ਜੀਵਨ ਲੀਲਾ ਅਤੀਜ ਨਾਲ ਖਤਮ ਕਰਨ ਲੱਗੇ ਆ ਮਰਨ ਲੱਗੇ ਆ ਸਿਰਫ ਪੁਲਿਸ ਵਾਲੇ ਦੇ ਉਹ ਕਹਿੰਦਾ ਸੀ ਮੈਂ ਗੋਲੀਆਂ ਪਾ ਕੇ ਪਰਚਾ ਪਾ ਦੂੰਗਾ ਅਸੀਂ ਕਿਹਾ ਬਾਈ ਸਾਡੇ ਦੇ ਗਰੀਬ ਆਦਮੀ ਆ ਪਰਚਾ ਨਾ ਪਾ ਸਾਨੂੰ ਹੁਣ ਵੀ ਡਰਦੀ ਵੀ ਕਦੇ ਵੀ ਉਹ ਸਾਨੂੰ ਚੁਕਾ ਸਕਦਾ ਮੈਂ ਭੁੱਖੀ ਖਾਣਾ ਬਾਈ ਮੈਂ ਮੁੱਕਰਦਾ ਨਹੀਂ ਮੇਰੇ ਤੇ ਚਿੱਟੇ ਦੇ ਵਾਲਿਆਂ ਵੀ ਲੱਗੇ ਨੇ ਜੇ ਕੋਈ ਸਾਫਤ ਕਰ ਦੇ ਵੀ ਚਟਾ ਫਿੰਦਾ ਮੈਂ ਜਾਂ ਚਿੱਟੀਆਂ ਵਾਲੇ ਕੋਲੇ ਬਹਿਣਾ ਫੇਰ ਵੀ ਯਰ ਨਾ ਸਾਥ ਦਿਓ ਤੁਸੀਂ ਜੇ ਨਾ ਹੋਈ ਗੱਲ ਤਾਂ ਮੇਰਾ ਜਰੂਰ ਸਾਥ ਦਿਓ ਮੇਰੇ ਭਾਈ ਦਾ ਦਿਓ ਆ ਬੈਠੇ ਆਂ ਅਸੀਂ ਅਸੀਂ ਅੱਜ ਆਪਦਾ ਖਤਮਾ ਕਰਾਂਗੇ ਠੀਕ ਐ ਆ ਦੋਏ ਫੋਨ ਮੈਂ ਜੀਤੇ ਕੋਲੇ ਵੀ ਜਾਣਗੇ ਉਹਨੂੰ ਮੈਂ ਹੱਥ ਬੰਨ ਕੇ ਕਹਿਣਾ ਵੀ ਇਹ ਵੀਡੀਓ ਠੀਕ ਐ ਭਾਈ ਬਣ ਕੇ ਤੁਮ ਆਪਦੀ ਇਮਾਨਦਾਰੀ ਨਿਭਾਈ ਐਵੇਂ ਨਾ ਹੋਵੇ ਤੂੰ ਰਿਸ਼ਤਿਆਂ ਨੂੰ ਅਹਿਮਤ ਦੇ ਦੇਂ ਠੀਕ ਹੈ ਨਾ ਪਰ ਇੱਕ ਦੇਸਾ ਇੱਕ ਉਹ ਮਾਲਕ ਇੱਕ ਉਹ ਦਾ ਭਾਈ ਇੱਕ ਉਹ ਦਾ ਭਤੀਜਾ ਇੱਕ ਉਹ ਦਾ ਭਤੀਜਾ ਇਹ ਚੀਜ਼ਾਂ ਪਾਲ ਮਿਸਤਰੀ ਤੇ ਮੇਰਾ ਚਾਚਾ ਦੱਸਣਗੇ ਵੀ ਕਿਹੜੇ ਕਿਹੜੇ ਬੰਦੇ ਤੇ ਜਿਨ੍ਹਾਂ ਨੇ ਮਾਰਿਆ ਜਿਨ੍ਹਾਂ ਨੇ ਦਬਕੇ ਦਿੱਤੇ ਅਸੀਂ ਜੇ ਬਹੁਤ ਬਹੁਤ ਕੁੱਟੇ ਅਸੀਂ ਕੁੱਟ ਵੀ ਸਹਿ ਲਈ ਕੋਈ ਗੱਲ ਨਹੀਂ ਪਰ ਅਸੀਂ ਨਾ ਚੋਰ ਤੇ ਨਾ ਚੋਰ ਦੇ ਭਾਈ ਤੇ ਸੁੱਤੇ ਪਿਆਂ ਤੋਂ ਪੈਸੇ ਲੁਧਿਆਣੇ ਨਿਕਲ ਗਏ ਸਾਨੂੰ ਪਤਾ ਨਹੀਂ ਰਿਹਾ ਸਾਡੀ ਆਦਤ ਤਾਂ 5 ਵਜੇ ਉੱਠਣ ਦੀ ਪਰ ਸਾਡੀ 8 ਵਜੇ ਤੱਕ ਅੱਖ ਨਹੀਂ ਖੁੱਲੀ। ਉਹਦੇ ਕੋਲੇ ਦੇਖੋ ਇੱਕ ਕੱਲੀ-ਕੱਲੀ ਲੋਕੇਸ਼ਨ ਹੈ ਗੱਡੀ ਦੀ ਕਿੱਥੇ ਮੈਨੇ ਚਾਹ ਪੀਤੀ ਕਿੱਥੇ ਮੈਨੇ ਰੋਟੀ ਖਾਧੀ। ਸਮਝ ਤੋਂ ਬਾਹਰ ਹੈ ਸਾਡੀ ਗੱਲ। ਸਾਨੂੰ ਨਹੀਂ ਪਤਾ ਲੱਗ ਰਿਹਾ ਕੀ ਹੋ ਗਿਆ ਕੀ ਨਾ। ਸਾਤੋਂ ਪੈਸੇ ਨਿਕਲ ਗਏ ਨਾ ਕਦੇ 65000 ਇਕੱਠਾ ਸੀਨੇ ਦੇਖਿਆ ਸੀ। ਨਾ ਸਾਡੀ ਜ਼ਿੰਦਗੀ ਚ ਆਇਆ। ਅਸੀਂ ਤਾਂ ਉਹੀ ਤੇ 7-8000 ਤਨਖਾਹ ਲੈਣ ਵਾਲੇ ਬਾਈ। ਠੀਕ ਹੈ। ਉਸੇ ਤੇ ਗੁਜ਼ਾਰਾ ਕਰਦੇ ਤੇ। ਜੇ ਕਦੇ ਵੀ ਕਿਸੇ ਮਾਲਕ ਨੇ ਇਹ ਗੱਲ ਕਹੇ ਤੀ ਵੀ ਹਾਂ ਇਹ ਬੰਦੇ ਚੋਰ ਤੇ ਫੇਰ ਮੇਰੇ ਵੀ ਚੋਰੀ ਕਰਕੇ ਗਏ ਨੇ ਕਿ ਜਾਂ ਮੇਰੇ ਮੇਰੀ ਮੇਰੇ ਇਤਨਾ ਖਾ ਨਾ ਮੇਰੇ ਮੇਰੀ ਗੱਡੀ ਚੋਂ ਪੈਸੇ ਚੋਰੀ ਹੋਏ ਨੇ ਜਾਂ ਮੇਰੀ ਗੱਡੀ ਚੋਂ ਮਾਲ ਵੇਚਿਆ ਇਹਨਾਂ ਨੇ ਯਾਰ ਕਦੇ ਨਾ ਮਦਦ ਕਰਿਓ ਪਰ ਭਾਈ ਬਣ ਕੇ ਸਾਡੀ ਦੋਵਾਂ ਦੀ ਹੱਥ ਬੰਨਦੇ ਮੇਰੇ ਹੱਥ ਤੇ ਦਾ ਫੋਨ ਹੈਗਾ ਠੀਕ ਹੈ ਅਸੀਂ ਆਪਣੀ ਜੀਵਨ ਲੀਲਾ ਖਤਮ ਕਰਨ ਲੱਗੇ ਆਂ ਠੀਕ ਹੈ ਧੰਨਵਾਦ ਭਾਈ ਜ਼ਰੂਰ ਜ਼ਰੂਰ ਸ਼ੇਅਰ ਕਰਿਓ ਜਿੰਨੀ ਵੀ ਕਰੀ ਜਾਵੇ ਮੇਰੇ ਤਿੰਨਾਂ ਦੇ ਸਾਡੇ ਦੋਵਾਂ ਨੂੰ ਜਵਾਕਾਂ ਨੂੰ ਇਨਸਾਫ ਮਿਲੇ ਇਹ ਸਨ ਇਨਸਾਨ ਨੂੰ ਗੱਡੀ ਰੇਲ ਲੱਕ ਰੱਖਣ ਦਾ ਪਤਾ ਲੱਗ ਜੇ ਦੇ ਸੇ ਨੂੰ ਪਤਾ ਲੱਗ ਜਿਦੇ ਇਸੇ ਕੋਲੇ ਲਾਇਸੈਂਸ ਨਹੀਂ ਦੀ ਗੱਡੀ ਐਕਸੀਡੈਂਟ ਹੋ ਗਈ ਮੈਂ ਆਫਤ ਦਾ ਲਾਇਸੈਂਸ ਦਿੱਤਾ ਹੋਇਆ ਹੈ ਮੇਰਾ ਲਾਇਸੈਂਸ ਵੀ ਉਸ ਬੰਦੇ ਕੋਲੇ ਹੈ ਹਜੇ ਵੀ ਮੈਨੂੰ ਅੱਜ ਵੀ ਫੋਨ ਤੇ ਦਬਕੇ ਮਾਰਦਾ ਹੈ ਮੇਰੇ ਫੋਨ ਦੀ ਲੋਕੇਸ਼ਨ ਨਾ ਕਢਾਇਆ ਤੁਸੀਂ ਸਾਰਾ ਸੋਸ਼ਲ ਮੀਡੀਆ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿਉਂਕਿ ਮੇਰੇ ਹੱਥ 'ਚ ਤਾਂ ਫੋਨ ਹੈਗਾ ਬਾਈ ਜੋੜੀ ਬੈਠਿਆ ਹਤ ਅਸੀਂ ਅੱਜ ਆਪਦੀ ਹਾਂ ਖਤਮ ਕਰ ਲਾਂਗੇ ਬਾਈ ਆ ਦੇਖ ਕਿਤੇ ਐਵੇਂ ਨਾ ਕਹੋ ਵੀ ਕੁਦੂ ਕੰਮ ਹੈਗਾ ਜ਼ਿੰਦਗੀ ਤੋ ਹਾਰ ਕੇ ਬਾਈ ਕਦੇ ਚੋਰੀ ਕਰੀਓ ਨਹੀਂ ਥੀ ਬਾਈ ਨਾ ਹੁਣ ਕਰੀ ਨਿਕਲ ਗਏ ਪੈਸੇ ਨਿਕਲ ਗਏ ਪੈਸੇ ਜੇ ਨਾ ਨਿਕਲੇ ਹੁੰਦੇ ਜਾਂ ਅਸੀਂ ਨੇ ਲਕੋਏ ਹੁੰਦੇ ਅਸੀਂ ਆਪਦਾ ਕੋਈ ਹੀਲਾ ਕਰਦੇ ਮੈਂ ਬਹੁਤ ਆ ਮੈਂ ਕੰਮ ਕਰਿਆ ਬਹੁ ਫੈਕਟਰੀਆਂ ਚ ਕਈ ਸਾਲ ਮੈਂ ਫੈਕਟਰੀ ਚ ਕੰਮ ਕਰਿਆ ਜੇ ਕਿਤੇ ਉੱਥੋਂ ਵੀ ਕਹਿੰਦਾ ਵੀ ਹਾਂ ਕੈਸ ਚੋਂ ਪੈਸੇ ਕੱਢਦੇ ਰਹੇ ਨੇ ਬਈ ਯਾਰ ਬੇਚੱਕਾ ਇਨਸਾਨ ਨਾ ਕਰਿਓ ਘਰ ਬਾਈ ਬਣ ਕੇ ਨਾ ਜ਼ਰੂਰ ਦੇਖ ਲਓ ਹਾਰ ਗਏ ਯਾਰ ਅਸੀਂ ਜ਼ਿੰਦਗੀ ਤੋਂ ਹਾਰ ਗਏ ਕੀ ਦੀ ਤੋ ਉਹ ਪੁਲਿਸ ਵਾਲਾ ਕਹਿੰਦਾ ਮੈਂ ਤੁਹਾਡੇ ਤੇ ਗੋਲੀਆਂ ਪਾ ਕੇ ਪਰਚਾ ਪਾਉਂਗਾ ਸਾਤੋਂ ਨਹੀਂ ਬਾਈ ਬਣਨਾ 65000 65500 ਰੁਪਇਆ ਸਾਡੇ ਤਾਂ ਘਰੇ ਖਾਣ ਨੂੰ ਧਿਆੜੇ ਨਹੀਂ ਹੈਗੇ ਅੱਜ ਤਾਂ ਕਿਹਦੀ ਗੱਡੀ ਚਲਾਵਾਂਗੇ ਬਾਈ ਤੇਰੀ ਜਿੰਨਾ ਚਿਰ ਤੇਰੇ ਪੈਸੇ ਨਹੀਂ ਪੂਰੇ ਹੁੰਦੇ ਅਸੀਂ ਉਸ ਨਹੀਂ ਮੰਗਦੇ ਅਰਨਾ ਬਾਈ ਉਹ ਕਹਿੰਦਾ ਮੈਨੂੰ ਪੈਸੇ ਚਾਹੀਦੇ ਨੇ ਮੇਰੇ ਅੱਤੇ ਨੇ ਜ਼ਿੰਮੇਵਾਰੀ ਤਾਂ ਦੇਤੀ ਮੈਂ ਪੈਸੇ ਦਊਂਗਾ ਕਿੱਥੋਂ ਜਾਇ ਕਿੱਥੋਂ ਦਊਗਾ ਹੈ ਹੀ ਨਹੀਂ ਪੈਸੇ ਇਹ ਪੈਸੇ ਹੁੰਦੇ ਤਾਂ ਇੰਨੇ ਕੁ ਪੈਸੇ ਹੁੰਦੇ ਸਾਡੇ ਕੋਲੇ ਅਸੀਂ ਫਿਰ ਗੱਡੀਆਂ ਦੇ ਤੱਕ ਕਿਉਂ ਖਾਂਦੇ ਬਾਈ ਅਸੀਂ ਆਪ ਦਾ ਜ਼ਿੰਦਗੀ ਤੋਂ ਹਾਰ ਗਏ ਬਾਈ ਕੰਮ ਕਰਦੇ ਤੇ ਸੋਣਾ ਰੋਟੀ ਖਾਈ ਜਾਂਦੇ ਤੇ ਕੇ ਪਰ ਆਬਦ ਨਾਮੀ ਨੇ ਸਾਨੂੰ ਹਰਾ ਤਾ ਜਵਾਕ ਬਰਾਬਰ ਦੇ ਨਹੀਂ ਕੀ ਮੂੰਹ ਲੈ ਕੇ ਨਿਕਲਿਆ ਬੈਰਾ ਜਿੱਦਾ ਬਾਹਰ ਹੀ ਨਿਕਲੇ ਗੱਲ ਦੇ ਧੰਨਵਾਦ ਬਾਈ ਪੁਲਸੀਆ ਬਾਈ ਉਹਦੀ ਗੱਡੀ ਹੈ ਹੁਣਸੀ ਆ ਉਹ ਤਾਲੇ ਮਿਸਤਰੀ ਐ ਰਿਹੂ ਦਾ ਵੀ ਦਸਾ ਡਰੈਵਰ ਉਹ ਲਾਟਨ ਜਾਰੇ ਦਾ ਪਤਾ ਨਹੀਂ ਝੂਂਦਾ ਉਹਦੇ ਕੋਲੇ ਮੇਰਾ ਲਾਇਸੈਂਸ ਵੀ ਆ ਮੈਨੂੰ ਦਬਕੇ ਦਿੰਦਾ ਮੈਨੂੰ ਖੁੰਝੇ ਲਾਵਾਂਗੇ ਕਹਿੰਦਾ ਪੈਸੇ ਦੱਸ ਦੇ ਕਿੱਥੇ ਨੇ ਕਦੇ ਕਹਿੰਦਾ ਕੁੜੀ ਦੇ ਖਾਤੇ 'ਚ ਪਾ ਦੇ ਕਦੇ ਕਹਾਂ ਕਿਤੇ ਪਾ ਦੇ ਠੀਕ ਐ ਸਾਡੇ ਮਰਨ ਤੋਂ ਬਾਅਦ ਸਾਡੇ ਸਾਰੇ ਟੱਬਰ ਦੇ ਖਾਤੇ ਚ ਇਕ ਹੋ ਜਾਣ ਸਾਡਾ ਘਰ ਦੀ ਤਲਾਸ਼ੀ ਹੋ ਜੇ ਸਾਡੇ ਕਿਤੇ ਵੀ ਉਹਨਾਂ ਨੂੰ ਸ਼ੱਕ ਲੱਗਦਾ ਸਾਰੇ ਸਾਰੇ ਖਾਤੇ ਮੇਰੀ ਕੁੜੀ ਆਪ ਚੈੱਕ ਕਰਾਊਗੀ ਖਾਤੇ ਜੇ ਨਾ ਪੈਸੇ ਹੋਏ ਭਾਈ ਤੁਹਾਨੂੰ ਅਨਸਾਫਤ ਬਾਇਓ